ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੈਤੋ, ਜੈਤੋ ਤਹਿਸੀਲ ਹੈ ਵੈਸੇ ਫਰੀਦਕੋਟ ਜ਼ਿਲ੍ਹੇ ਦੀ ਤੇ ਨੇੜੇ ਇਹ ਕੋਟਕਪੂਰੇ ਦੇ ਆ। ਇੱਕ ਪਾਸੇ ਦੇ ਨੇੜੇ ਗੋਨਿਆਣਾ, ਦੂਜੇ ਪਾਸੇ ਬਾਜਾਖਾਨਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਕੋਲ ਵੀ ਕਦੇ-ਕਦੇ ਜਿਹੜਾ ਕੋਈ ਪਸ਼ੂ ਵਿਕਰੀ ਵਾਲਾ ਆਉਂਦਾ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇੱਕ ਵੈੜ ਬਾਈ ਨੇ ਵਿਕਾਊ ਕੀਤੀ ਹੈ। ਸੋਹਣੀ ਵੱਛੀ, ਹਜੇ ਉਮਰ ਛੋਟੀ ਜਿਹੀ ਹੈ, ਦੰਦਾਂ 'ਚ ਹੈ, ਬਾਕੀ ਨਾਲ ਬੱਚਾ ਵੀ ਫੀਮੇਲ ਕਾਫ ਹੈ। ਸੋ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਪਸੰਦ ਆ ਜੂ, ਦੁੱਧ ਜਿਹੜਾ ਹੁਣ ਦਾ ਤਿਆਰ ਆ ਉਹ ਤੁਹਾਨੂੰ ਦੱਸ ਦਿਆਂਗੇ ਤੇ ਉਹ ਤੁਸੀਂ ਚੋ ਕੇ ਦੇਖ ਲਓਗੇ। ਬੱਚੇ ਦਾ ਨਾੜੂਆ ਨਾਲ ਹੈ। ਸੋ ਆਓ ਇਸ ਵੈੜ ਦੀ ਜਾਣਕਾਰੀ ਬਾਈ ਤੋਂ ਲਈਏ ਤੇ ਫਿਰ ਇਹਨੂੰ ਖੋਲ ਕੇ ਆਪਾਂ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਜਗਵੰਤ ਸਿੰਘ ਜੀ।
ਜਗਵੰਤ ਭਾਈ, ਅੱਜ ਜਿਹੜੀ ਵੈੜ ਆਪਾਂ ਵੇਚਣ ਲੱਗੇ ਹੋ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ, ਦੋ ਦੰਦ ਹੈ ਵੈੜ ਮੂੰਹ।
ਹੂੰ ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ?
ਤੇ ਅੱਜ ਇਹਨੂੰ ਤੀਜਾ ਦਿਨ ਹੀ ਹੈ ਜੀ।
ਠੀਕ ਹੈ। ਹੁਣ ਕਿੰਨਾ ਕੁ ਹੋਊ ਬੌਲਾ ਇਸ ਟਾਈਮ?
ਚੌਦਾਂ ਕਿਲੋ ਬੋਲਾ ਤਿਆਰ ਹੈ ਜੀ ਇਹਦੇ ਥੱਲੇ।
ਚੌਦਾਂ ਕਿਲੋ ਬੌਲਾ ਹੈਗਾ। ਬੱਚਾ ਵੱਛੀ ਨਾਲ?
ਹਾਂਜੀ, ਬੱਚਾ ਵੱਛੀ ਹੈ, ਵੱਛੀ ਬਹੁਤ ਵਧੀਆ ਜੀ, ਬਰੀਡ ਦੀ ਪੂਰੀ।
ਠੀਕ ਹੈ, ਠੀਕ ਹੈ। ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਤੋਰ ਕੇ ਇਹਨੂੰ। ਸੋ ਦੋਸਤੋ, ਚੌਦਾਂ ਲੀਟਰ ਬੌਲਾ ਹੈਗਾ, ਹਜੇ ਤਾਜੀ ਸੂਈ ਹੈ ਥੋੜੇ ਦਿਨਾਂ ਦੀ, ਦੋ ਦੰਦ ਵੱਛੀ, ਕੱਦ ਵੀ ਸੋਹਣਾ ਦੰਦਾਂ ਦੇ ਹਿਸਾਬ ਤੇ ਜੇ ਦੇਖਦੇ ਆ ਤਾਂ, ਤੇ ਹਵਾਨਾ ਵੀ ਸਾਫ ਸੁਥਰਾ ਦਿਸਦਾ। ਬਾਕੀ ਦੁੱਧ ਤੁਸੀਂ ਚੋ ਕੇ ਦੇਖ ਲਿਓ ਜੇ। ਤਾਜੀ ਬਿਲਕੁਲ ਸੂਈ ਵੀ ਹੈ ਤੇ ਜੇਰ ਵਗੈਰਾ ਇਹਦੀ ਬਾਈ ਦੱਸਦਾ ਵੀ ਪ੍ਰੋਪਰ ਪਈ ਹੈ ਤੇ ਉਹਦੀ ਵੀਡੀਓ ਹੈਗੀ ਹੈ ਬਾਈ ਕੋਲ। ਲਿਆ ਬਾਈ, ਤੁਸੀਂ ਵੀਡੀਓ ਦੇਖ ਸਕਦੇ ਹੋ, ਜੇਰ ਵਾਲੀ ਵੀ ਬੇਸ਼ੱਕ ਦੇਖ ਲਿਓ ਜੀ। ਸੋ ਪਝੱਤਰ ਹਜ਼ਾਰ ਰੇਟ ਹੈ, ਢਾਂਚਾ ਤੁਹਾਡੇ ਸਾਹਮਣੇ ਹੈ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ। ਵੱਛੀ ਇਹਦੀ ਵਾਕਿਆ ਹੀ ਸੋਹਣੀ ਹੈ, ਤੁਹਾਨੂੰ ਮੈਂ ਵੱਛੀ ਵੀ ਨੇੜੇ ਤੋਂ ਦਿਖਾ ਦੂੰਗਾ। ਦੁਪਹਿਰ ਦੇ ਟਾਈਮ ਤੇ ਮੈਂ ਵੀਡੀਓ ਬਣਾ ਰਿਹਾ, ਟਾਈਮ ਜਿਹੜਾ ਉਹ ਲਗਭਗ ਹੋਊਗਾ ਉਹ ਸਵਾ ਕੁ ਬਾਰਾਂ, ਬਾਰਾਂ ਵੱਜ ਕੇ ਤੇ ਵੀਹ ਮਿੰਟ ਆ ਦੋਸਤੋ ਇਸ ਟਾਈਮ। ਸੋ ਮੈਂ ਦੁਪਹਿਰੇ ਵੀਡੀਓ ਬਣਾ ਰਿਹਾ, ਹਵਾਨੇ ਦੀ ਜੱਜਮੈਂਟ ਤੁਹਾਨੂੰ ਹੋ ਜੂਗੀ। ਇਹਦਾ ਨਾੜੂਆ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਬੱਚੇ ਦਾ ਨਾਲ ਹੈ। ਵੱਛੀ ਵਾਕਿਆ ਹੀ ਬਾਈ ਜਿਵੇਂ ਦੱਸਦਾ ਸੀ ਤੇ ਸੋਹਣੀ ਵੱਛੀ ਹੈ, ਸਾਂਭੋਗੇ ਤਾਂ ਦੋ ਨਗ ਤਿਆਰ ਹੋ ਜਾਣਗੇ। ਸੋ ਦੋਸਤੋ ਇੱਧਰੋਂ ਫੇਰ ਤੁਸੀਂ ਇਹਦਾ ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਬਾਕੀ ਥਣ ਪਸਮਾ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਸਹੀ ਆਈਡੀਆ ਹੋਊਗਾ। ਵੈਸੇ ਸੀਲ ਸ਼ਰੀਫ ਆ ਬਾਈ, ਲਾ ਦੀਆਂ ਹੱਥ। ਸੋ ਸੀਲ ਸ਼ਰੀਫ ਵਹਿੜ ਆ ਦੋਸਤੋ ਇਸ ਪੱਖ ਤੋਂ ਤਾਂ, ਬਾਕੀ ਤੁਸੀਂ ਚੋ ਕੇ ਦੇਖ ਲਓਗੇ। ਠੀਕ ਹੈ ਬਾਈ, ਛੱਡ ਦੇ। ਸੋ ਇਹ ਵਹਿੜ ਦੋਸਤੋ ਵਿਕਾਊ ਸੀ ਬਾਈ ਕੋਲ, ਡਿਮਾਂਡ ਪਝੱਤਰ ਹਜ਼ਾਰ ਦੀ ਹੈ। ਹਵਾਨਾ ਪੱਕਾ ਰੱਖੂਗੀ ਪਰ ਸ਼ਾਮ ਤੱਕ ਹਜੇ ਹੋਰ ਭਰਨਾ, ਕਿਉਂਕਿ ਦੁਪਹਿਰ ਦਾ ਟਾਈਮ ਹੋਇਆ ਹਜੇ। ਦੋ ਦੰਦ ਵੱਛੀ ਅਗਲੇ ਸੂਏ ਤੱਕ ਹੋਰ ਹਾਈਟ ਲੈਂਥ ਕਰੂਗੀ। ਸੋ ਇੱਕ ਹੀ ਨਗ ਸੀਗਾ ਇਸ ਵੀਡੀਓ ਦੇ ਵਿੱਚ ਵਿਕਰੀ ਵਾਲਾ। ਮਿਲਾਂਗੇ ਹੋਰ ਵੀਡੀਓ ਦੇ ਨਾਲ, ਹੋਰ ਪਸ਼ੂ ਲੈ ਕੇ ਆਵਾਂਗੇ। ਫਿਲਹਾਲ ਤੁਸੀਂ ਇਸ ਵੈੜ ਬਾਰੇ ਸੋਚ ਸਕਦੇ ਹੋ ਤੇ ਆ ਕੇ ਤੁਸੀਂ ਤਸੱਲੀ ਕਰ ਲਿਓ ਜੀ। ਧੰਨਵਾਦ ਦੋਸਤੋ।